ਹੈਲੋ ਬੱਚੋ, welcome to my channel. ਫਿਰ ਤੋਂ ਹਾਜ਼ਰ ਹਾਂ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ। ਇਸ ਦੇ ਵਿੱਚ ਆਪਾਂ ਗੱਲ ਕਰਾਂਗੇ ਗੁਰੂ ਅਰਜਨ ਦੇਵ ਜੀ ਦੀ ਰਚਨਾ ਤੂੰ ਮੇਰਾ ਪਿਤਾ ਤੂੰ ਹੈ ਮੇਰਾ ਮਾਤਾ। ਇਸ ਦੇ ਵਿੱਚ ਗੁਰੂ ਅਰਜਨ ਦੇਵ ਜੀ ਨੇ ਇਹ ਦੱਸਣ ਲਈ ਕੋਸ਼ਿਸ਼ ਕੀਤੀ ਹੈ ਕਿ ਹੇ ਪਰਮਾਤਮਾ, ਮੇਰਾ ਮਾਤਾ, ਪਿਤਾ, ਭੈਣ, ਭਰਾ ਤੇ ਜਨਮਦਾਤਾ ਸਭ ਕੁਝ ਤੂੰ ਹੀ ਹੈ। ਤੇਰੇ ਤੋਂ ਬਿਨਾਂ ਮੇਰਾ ਇਸ ਦੁਨੀਆ ਤੇ ਹੋਰ ਕੋਈ ਨਹੀਂ ਹੈ। ਸ਼ੁਰੂ ਕਰਦੇ ਹਾਂ ਜੀ। ਤੂੰ ਮੇਰਾ ਪਿਤਾ ਤੂੰ ਹੈ ਮੇਰਾ ਮਾਤਾ। ਹੇ ਵਾਹਿਗੁਰੂ ਜੀ, ਹੇ ਪ੍ਰਮਾਤਮਾ ਜੀ, ਇਸ ਸੰਸਾਰ ਤੇ ਮੇਰਾ ਕੋਈ ਨਹੀਂ ਹੈ। ਤੂੰ ਹੀ ਮੇਰਾ ਪਿਤਾ ਹੈ ਤੇ ਤੂੰ ਹੀ ਮੇਰਾ ਮਾਤਾ। ਤੂੰ ਮੇਰਾ ਪਿਤਾ ਤੂੰ ਹੈ ਮੇਰਾ ਮਾਤਾ, ਤੂੰ ਹੀ ਮੇਰਾ ਪਿਤਾ ਹੈ ਤੇ ਤੂੰ ਹੀ ਮੇਰਾ ਮਾਤਾ। ਤੂੰ ਮੇਰਾ ਬੰਧਪ ਤੂੰ ਮੇਰਾ ਭਰਾਤਾ। ਬੰਧਪ ਦਾ ਮਤਲਬ ਰਿਸ਼ਤੇਦਾਰ, ਭਰਾਤਾ ਯਾਨੀ ਕਿ ਭਰਾ, ਕਿ ਤੂੰ ਹੀ ਮੇਰਾ ਰਿਸ਼ਤੇਦਾਰ ਹੈ ਤੇ ਤੂੰ ਹੀ ਮੇਰਾ ਭਰਾ ਹੈ। ਤੂੰ ਮੇਰਾ ਰਾਖਾ ਸਭਨੀ ਥਾਈ, ਤਾਂ ਭਉ ਕੇਹਾ ਕਾੜਾ ਜੀਉ। ਇੱਥੇ ਬੱਚਿਓ ਕਿ ਭਉ ਦਾ ਮਤਲਬ ਹੁੰਦਾ ਹੈ ਡਰ, ਕਾੜਾ ਦਾ ਮਤਲਬ ਚਿੰਤਾ। ਕਹਿੰਦੇ ਹੇ ਵਾਹਿਗੁਰੂ ਜੀ, ਸਾਰੇ ਥਾਂ ਤੂੰ ਹੀ ਮੇਰੀ ਰੱਖਿਆ ਕਰਨ ਵਾਲਾ ਹੈ, ਤਾਂ ਮੈਨੂੰ ਕਿਸ ਦਾ ਡਰ, ਮੈਂ ਕਿਸ ਚੀਜ਼ ਦੀ ਚਿੰਤਾ ਕਰਾਂ? ਇਸ ਲਈ ਮੈਨੂੰ ਕਿਸੇ ਚੀਜ਼ ਦੀ ਕੋਈ ਚਿੰਤਾ ਨਹੀਂ। ਤੁਮਰੀ ਕਿਰਪਾ ਤੇ ਤੁਧ ਪਛਾਣਾ। ਤੁਧ ਦਾ ਮਤਲਬ ਤੈਨੂੰ, ਪਛਾਣਾ ਦਾ ਮਤਲਬ ਪਛਾਣਦਾ ਹਾਂ। ਕਹਿੰਦੇ ਜੇਕਰ ਤੇਰੀ ਕਿਰਪਾ ਹੋ ਜਾਏ ਤਾਂ ਮੈਂ ਤੈਨੂੰ ਪਛਾਣ ਲਵਾਂ। ਤੂੰ ਮੇਰੀ ਓਟ ਤੂੰ ਹੈ ਮੇਰਾ ਮਾਣਾ। ਹੇ ਵਾਹਿਗੁਰੂ ਜੀ, ਤੂੰ ਹੀ ਮੇਰਾ ਆਸਰਾ ਏ ਤੇ ਤੂੰ ਹੀ ਮੇਰਾ ਮਾਣ ਹੈ। ਤੁਧ ਬਿਨ ਦੂਜਾ ਅਵਰ ਨਾ ਕੋਏ। ਅਵਰ ਦਾ ਮਤਲਬ ਹੋਰ। ਕਹਿੰਦੇ ਹੇ ਵਾਹਿਗੁਰੂ ਜੀ, ਤੇਰੇ ਤੋਂ ਬਿਨਾਂ ਹੋਰ ਕੋਈ ਦੂਜਾ ਮੇਰਾ ਇਸ ਦੁਨੀਆ ਤੇ ਨਹੀਂ ਹੈ। ਸਭ ਤੇਰਾ ਖੇਲ ਅਖਾੜਾ ਜੀਉ। ਅਖਾੜੇ ਦਾ ਮਤਲਬ ਖੇਡਣ ਦੀ ਥਾਂ, ਖੇਲ ਦਾ ਮਤਲਬ ਖੇਲ। ਕਹਿੰਦੇ ਇਹ ਸਾਰੀ ਸ੍ਰਿਸ਼ਟੀ, ਇਹ ਸਾਰੀ ਦੁਨੀਆ ਤੇਰੀ ਹੀ ਰਚੀ ਹੋਈ ਹੈ, ਇਹ ਸਾਰਾ ਅਖਾੜਾ ਤੇਰਾ ਹੀ ਰਚਿਆ ਹੋਇਆ ਹੈ। ਜੀ ਜੰਤ ਸਭ ਤੁਧ ਉਪਾਏ। ਜੀ ਜੰਤ ਜੀਵ ਜੰਤੂ, ਜਿੰਨੇ ਵੀ ਜਾਨਵਰ ਆਉਂਦੇ ਨੇ ਸਾਰੇ, ਤੁਧ ਉਪਾਏ ਯਾਨੀ ਕਿ ਸਾਰੇ ਤੂੰ ਹੀ ਪੈਦਾ ਕੀਤੇ ਹੋਏ ਨੇ। ਜੀ ਜੰਤ ਸਭ ਤੁਧ ਉਪਾਏ, ਸਾਰੇ ਜੀਵ ਜੰਤੂਆਂ ਨੂੰ ਪੈਦਾ ਕਰਨ ਵਾਲਾ ਇੱਕ ਤੂੰ ਹੀ ਹੈ। ਜਿਤ ਜਿਤ ਭਾਣਾ ਤਿਤ ਤਿਤ ਲਾਏ। ਇਸ ਸੰਸਾਰ ਦੇ ਉੱਪਰ ਜਿੰਨੇ ਵੀ ਲੋਕ ਨੇ, ਜਿੰਨੇ ਵੀ ਜੀਵ ਜੰਤੂ ਨੇ, ਉਹ ਤੇਰੇ ਹੁਕਮ ਵਿੱਚ ਹੀ ਚੱਲ ਰਹੇ ਨੇ। ਜਿਸ ਕੰਮ ਦੇ ਵਿੱਚ ਤੇਰੀ ਰਜ਼ਾ ਹੁੰਦੀ ਹੈ, ਸਾਰੇ ਉਸੇ ਕੰਮ ਦੇ ਵਿੱਚ ਲੱਗੇ ਹੋਏ ਨੇ। ਸਭ ਕੁਝ ਕੀਤਾ ਤੇਰਾ ਹੋਵੇ। ਇਹ ਜੋ ਵੀ ਸੰਸਾਰ ਦੇ ਉੱਪਰ ਵਰਤ ਰਿਹਾ ਹੈ, ਜੋ ਵੀ ਸੰਸਾਰ ਤੇ ਹੋ ਰਿਹਾ ਹੈ, ਇਹ ਸਭ ਕੁਝ ਤੇਰਾ ਹੀ ਕੀਤਾ ਹੋਇਆ ਹੈ। ਨਾ ਹੀ ਕਿਛ ਅਸਾੜਾ ਜਿਉ। ਇਸ ਦੇ ਵਿੱਚ ਸਾਡਾ ਕੁਝ ਨਹੀਂ ਹੈ, ਅਸੀਂ ਕੁਝ ਵੀ ਕਰਨ ਦੇ ਯੋਗ ਨਹੀਂ ਹਾਂ। ਨਾਮ ਧਿਆਏ ਮਹਾ ਸੁਖ ਪਾਇਆ। ਗੁਰੂ ਸਾਹਿਬ ਫਰਮਾਉਂਦੇ ਨੇ ਕਿ ਇੱਕ ਤੇਰਾ ਨਾਮ ਲੈਣ ਦੇ ਨਾਲ ਮੈਨੂੰ ਮਹਾ ਸੁੱਖ ਦੀ ਪ੍ਰਾਪਤੀ ਹੋ ਗਈ ਹੈ। ਹਰ ਗੁਣ ਗਾਏ ਮੇਰਾ ਮਨ ਸਿਤਲਾਇਆ। ਮਨ ਸਿਤਲਾਇਆ ਯਾਨੀ ਕਿ ਮੇਰੇ ਮਨ ਨੂੰ ਠੰਡ ਪੈ ਗਈ ਹੈ। ਕਹਿੰਦੇ ਪਰਮਾਤਮਾ ਦਾ ਗੁਣ ਗਾ ਕੇ ਮੇਰੇ ਮਨ ਨੂੰ ਠੰਡ ਮਿਲ ਗਈ ਹੈ। ਹੁਣ ਮੇਰਾ ਮਨ ਇਸ ਸੰਸਾਰ ਦੇ ਵਿਕਾਰਾਂ ਵਿੱਚ ਨਹੀਂ ਉਲਝ ਰਿਹਾ। ਗੁਰ ਪੂਰੇ ਵੱਜੀ ਵਧਾਈ, ਪੂਰੇ ਗੁਰੂ ਰਾਹੀਂ, ਗੁਰ ਪੂਰੇ ਪੂਰੇ ਗੁਰੂ ਰਾਹੀਂ। ਵੱਜੀ ਵਧਾਈ ਦਾ ਮਤਲਬ ਆਤਮਿਕ ਜੋਸ਼ ਯਾਨੀ ਕਿ ਉਤਸ਼ਾਹ। ਕਹਿੰਦੇ ਪੂਰੇ ਗੁਰੂ ਦੇ ਮਿਲਣ ਦੇ ਨਾਲ ਮੇਰਾ ਮਨ ਖੁਸ਼ ਹੋ ਗਿਆ ਹੈ। ਨਾਨਕ ਜਿੱਤਾ ਬਖਾੜਾ ਜੀਉ, ਯਾਨੀ ਕਿ ਇਸ ਸੰਸਾਰ ਦੇ ਵਿਕਾਰਾਂ ਦੇ ਵਿੱਚੋਂ ਮੈਨੂੰ ਜਿੰਨੀਆਂ ਮੁਸ਼ਕਲਾਂ ਆਉਂਦੀਆਂ ਸਨ ਤੇ ਮੈਂ ਹੁਣ ਉਹਨਾਂ ਮੁਸ਼ਕਲਾਂ ਨੂੰ ਹੱਸ ਕੇ ਸਹਿ ਸਕਦਾ ਹਾਂ। ਬੱਚਿਓ, ਇਹ ਸਾਡਾ ਸਾਰਾ ਜਿਹੜਾ ਸਾਰ ਹੈ, ਇਸ ਦੇ ਵਿੱਚੋਂ ਸਾਨੂੰ ਐਮ ਸੀ ਕਿਊਜ਼ ਪੁੱਛੇ ਜਾਣਗੇ, ਠੀਕ ਹੈ। ਇਹਨਾਂ ਦੇ ਵਿੱਚੋਂ ਕੋਈ ਵੀ ਸ਼ਬਦ ਦੇ ਕੇ ਉਹਦਾ ਅਰਥ ਪੁੱਛ ਲਿਆ ਜਾਂਦਾ ਹੈ ਤੇ ਇਸ ਦੇ ਨਾਲ ਹੀ ਕੋਈ ਵੀ ਤੁਹਾਨੂੰ ਕਿਸੇ ਵੀ ਤਰ੍ਹਾਂ ਦਾ ਕੁਐਸਚਨ ਬਣਾ ਕੇ ਪੁੱਛ ਲੈਂਦੇ ਨੇ, ਜਿਹਦੇ ਵਿੱਚੋਂ ਐਮ ਸੀ ਕਿਊਜ਼ ਇੱਕ ਨੰਬਰ ਦੇ ਆਣਗੇ, ਠੀਕ ਹੈ। ਤੇ ਇਹਦੇ ਵਿੱਚੋਂ ਆਪਣਾ ਚਾਰ ਨੰਬਰ ਦੇ ਕੁਐਸਚਨ ਹੋਣਗੇ, ਦੋ ਹੋਣਗੇ, ਜਿਨ੍ਹਾਂ ਦੇ ਵਿੱਚੋਂ ਤੁਹਾਨੂੰ ਚੁਆਇਸ ਦਿੱਤੀ ਜਾਏਗੀ ਤੇ ਤੁਹਾਨੂੰ ਉਹਨਾਂ ਵਿੱਚੋਂ ਕੋਈ ਵੀ ਇੱਕ ਅਟੈਂਪਟ ਕਰਨਾ ਪਏਗਾ, ਠੀਕ ਹੈ ਜੀ। ਬੱਚਿਓ, ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੇ ਤੇ ਇਹਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਬਾਕੀ ਦੀਆਂ ਵੀਡੀਓਜ਼ ਦੇਖਣ ਦੇ ਲਈ ਤੁਹਾਨੂੰ ਅਪਡੇਟ ਮਿਲਦੀ ਰਹੇਗੀ, ਠੀਕ ਹੈ ਬੱਚਿਓ। ਤੁਹਾਨੂੰ ਇਹ ਵੀਡੀਓ ਕਿਵੇਂ ਦੀ ਲੱਗੀ, ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦੱਸਣਾ।